ਕਹਿੰਦੇ ਦੁਨੀਆ ਨਾ ਐਦਾਂ ਦੀਆਂ ਗੱਲਾਂ ਬਠੇਰੀਆਂ ਕਰ ਲੈਂਦੀ ਐ ਕਥ ਕਥ ਕੇ ਬੋਲ ਬੋਲ ਕੇ ਪਰ ਕਥਨੀ ਕਹ ਪਰਮ ਨਾ ਜਾਈ ਕਹਿੰਦੇ ਬੋਲਣ ਨਾਲ ਥੋੜਾ ਬੰਦਾ ਸਮਝ ਵੀ ਤੁਹਾਨੂੰ ਆ ਜਾਏ ਪਰਮਾਤਮਾ ਸਰਬ ਵਿਆਪੀ ਐ ਸਾਰਿਆਂ ਘਟਾਂ ਵਿੱਚ ਵਸਿਆ ਹੋਇਆ ਗੱਲਾਂ ਸੁਣ ਸੁਣ ਕੇ ਗਾਹ ਸੁਣਾ ਦੋ ਪੜ ਕੇ ਮੇਰੇ ਵਰਗਾ ਗਾਹ ਸੁਣਾ ਦਵੇ ਮੈਂ ਪੜ ਲਿਆ ਕਿਤੋਂ ਵੀ ਪਰਮਾਤਮਾ ਸਾਰੇ ਪਾਸੇ ਐ ਤੇ ਮੈਂ ਸੁਣਾ ਦਤਾ ਤੁਹਾਨੂੰ ਇਹਦੇ ਨਾਲ ਨਹੀਂ ਗੱਲ ਬਣਦੀ ਮੈਂ ਸੁਣਿਆ ਸੀ ਕਿ ਤੋਂ ਮੈਂ ਅੱਗੇ ਸੁਣਾਤਾ ਮੈਂ ਮਹਿਸੂਸ ਤੇ ਕੀਤਾ ਹੀ ਫੀਲ ਤੇ ਕੀਤਾ ਮਨਵੀ ਦੇ ਕਲੇ ਬੋਲਣ ਨਾਲ ਤੇ ਕੀ ਐ ਇੱਥੇ ਇਹ ਜਿਹੜਾ ਸ਼ਬਦ ਹੈ ਨਾ ਕਬੀਰ ਸਾਹਿਬ ਮਹਾਰਾਜ ਦਾ ਹੈ ਕਹਿੰਦੇ ਸ਼ੁਕਰ ਹੈ ਜਿੱਧਰ ਜਿੱਧਰ ਵੇਖਦਾ ਮੈਨੂੰ ਪਰਮਾਤਮਾ ਦਿਸਦਾ ਕਬੀਰ ਜੀ ਮੈਂ ਆਪਣੀਆਂ ਦੋਵਾਂ ਅੱਖਾਂ ਨਾਲ ਦੋਏ ਦੋਏ ਲੋਚਨ ਪੇਖਾਂ ਔ ਹਰ ਬਿਨ ਔਰ ਨਾ ਦੇਖ ਉਹਦੇ ਤੋਂ ਬਿਨਾ ਕੋਈ ਨਹੀਂ ਦਿਸਦਾ ਇਹ ਸ਼ਬਦ ਸੁਣੋ ਜਰਾ ਇੱਕ ਦੋਏ ਦੋਏ ਲੋਚਨ ਪੇਖਾ ਔ ਹਰ ਬਿਨ ਔਰ ਨਾ ਦੇਖਾ ਬਾਈਕ ਨਹੀਂ ਹੈ ਜੀ ਕਹਿੰਦੇ ਸੀ ਮੈਨੂੰ ਦੁਸ਼ਮਣ ਨਹੀਂ ਦਿਸਦੇ ਮੈਨੂੰ ਹਰਕ ਦੁਸ਼ਮਣ ਦੇ ਵਿੱਚੋਂ ਬੋਲੋ ਕੌਣ ਦਿਸਦਾ ਕਲਗੀਆਂ ਵਾਲਾ ਮੈਨੂੰ ਹਰਕ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਦਿਸਦਾ ਹੈ ਇੱਥੇ ਕਹਿੰਦੇ ਐ ਜਦੋਂ ਮੈਂ ਵੇਖਦਾ ਮੈਨੂੰ ਦਰਖਤ ਨਹੀਂ ਦਿਸਦਾ ਦਰਖਤ ਦੇ ਵਿੱਚੋਂ ਮੈਨੂੰ ਤੂੰ ਦਿਸਦਾ ਮੈਨੂੰ ਨਦੀਆਂ ਨਹੀਂ ਦਿਸਦੀਆਂ ਇਹਨਾਂ 'ਚ ਵੀ ਤੂੰ ਮੈਨੂੰ ਪੁੱਤ ਨਹੀਂ ਦਿਸਦਾ ਪੁੱਤ ਦੇ ਚਿਹਰੇ 'ਚ ਵੀ ਗਵੰਡੀ ਦੇ ਪੁੱਤ ਦੇ ਚਿਹਰੇ ਵਿੱਚ ਵੀ ਤੂੰ ਮੇਰੇ ਪੁੱਤ ਦੇ ਚਿਹਰੇ 'ਚ ਤੂੰ ਨਹੀਂ ਮੇਰੇ ਗਵੰਡੀਆਂ ਦੇ ਚਿਹਰੇ ਦੇ ਵਿੱਚ ਵੀ ਤੂੰ ਹੀ ਦੇਖਦਾ ਸਾਰਿਆਂ 'ਚ ਮੈਨੂੰ ਤੂੰ ਦਿਸੇ ਇੱਕ ਕਬੀਰ ਜੀ ਦੀ ਅਵਸਥਾ ਹੈ ਸਾਡੀ ਨਹੀਂ ਅਸੀਂ ਸ਼ਬਦ ਸਾਰੀ ਜ਼ਿੰਦਗੀ ਪੜਾਂਗੇ ਸਾਰੀ ਜ਼ਿੰਦਗੀ ਗਾਵਾਂਗੇ ਅਸੀਂ ਇਹਨੂੰ ਕਮਾਇਆ ਕਿ ਤਣਾ ਲਾਗੂ ਕਿੰਨਾ ਨਹੀਂ ਕੀਤਾ ਜਦੋਂ ਮਨ ਸ਼ੁੱਧ ਹੋਵੇਗਾ ਫਿਰ ਦੇਖਣਗੇ ਫਿਰ ਤੇ ਆ ਕੈਂਪ ਕਰਦੇ ਨਾ ਜਦੋਂ ਦਰਖਤ ਉਦੋਂ ਜਦੋਂ ਐਂਡ ਵਾਲੇ ਦਿਨ ਹੁੰਦੇ ਐਨ ਲੱਗਦਾ ਵੀ ਦਰਖਤ ਨੂੰ ਵੀ ਜਫੀ ਪਾ ਲਈਏ ਇਹ ਵੀ ਮੇਰਾ ਹੀ ਰੂਪ ਹੈ ਐਂ ਲੱਗਦਾ ਹੁੰਦਾ ਮੰਨ ਇਹ ਨਾ ਟਿਕ ਜਾਂਦਾ ਉਹਨੂੰ ਬੰਦੇ ਤੇ ਕੀ ਪਸ਼ੂ ਵੀ ਵਧੀਆ ਲੱਗਣ ਲੱਗ ਜਾਂਦੇ ਆ ਬੰਦੇ ਤੇ ਕੀ ਦਰਖਤ ਵੀ ਵਧੀਆ ਲੱਗਣ ਲੱਗ ਜਾਂਦੇ ਆ ਪੱਤੇ ਵੀ ਵਧੀਆ ਲੱਗਣ ਲੱਗ ਜਾਂਦੇ ਆ ਜਦੋਂ ਮਨ ਸ਼ੁੱਧ ਹੋਇਆ ਹੋਵੇ ਕੈਸਾ ਮਨ ਟਿਕਿਆ ਹੋਇਆ ਹੋਣਾ ਕਬੀਰ ਜੀ ਦਾ ਦੋਏ ਦੋਏ ਲੋਚਨ ਪੇਖਾਂ ਹਉ ਹਰ ਬਿਨ ਔਰ ਨਾ ਦੇਖ ਅੱਗੇ ਨੈਣ ਰਹੇ ਰੰਗ ਲਾਈ ਅਬ ਬੇਗਲ ਕਹਿ ਬੂ ਨਾ ਜਾਈ ਮੇਰੀਆਂ ਅੱਖਾਂ ਨੂੰ ਇਹੋ ਜਿਹਾ ਪਿਆਰ ਦਾ ਰੰਗ ਲੱਗ ਗਿਆ ਪਿਆਰ ਦਾ ਰੰਗ ਮੇਰੀਆਂ ਅੱਖਾਂ ਨੂੰ ਇਹੋ ਜਿਹਾ ਲੱਗ ਗਿਆ ਅਬ ਬੇਗਲ ਕਹਿਣ ਨਾ ਜਾਈ ਹੁਣ ਹੋਰ ਕੋਈ ਬੇਗਲ ਨਹੀਂ ਮੇਰ ਤੋਂ ਇੱਕ ਉੰਦੀ ਗੱਲ ਇੱਕ ਬੇਗਲ ਇੱਕ ਰਸ ਇੱਕ ਬੇਰਸ ਗੱਲ ਇੱਕ ਬੇਗਲ ਕਹਿੰਦੇ ਹੁਣ ਤੇ ਮੈਂ ਗੱਲ ਕਹਿਣ ਵਾਲੀ ਰਹਿ ਹੀ ਨਹੀਂ ਗਈ ਕੋਈ ਅਬ ਬੇਗਲ ਕਹਿਣ ਨਾ ਜਾਈ ਹੁਣ ਹੋਰ ਗੱਲਬਾਤ ਨਹੀਂ ਕੋਈ ਹੋ ਸਕਦੀ ਐਸਾ ਮਨ ਜੁੜ ਗਿਆ ਅੱਗੇ ਜੀ ਹਮਰਾ ਪਰਮ ਗਿਆ ਪਾ ਪਾਗਾ ਜਾਪ ਰਾਮ ਨਾਮ ਜਿਤ ਲਗਾ ਮੇਰੇ ਭਲੇਖੇ ਦੂਰ ਹੋ ਗਏ ਡਰ ਖਤਮ ਹੋ ਗਏ ਜਦੋਂ ਤੋਂ ਮੇਰਾ ਚਿੱਤ ਪਰਮਾਤਮਾ ਚ ਲੱਗ ਗਿਆ ਤੇ ਪਰਮਾਤਮਾ ਸਾਰੇ ਪਾਸੇ ਹੀ ਸੀ ਹਰ ਇੱਕ ਦੇ ਵਿੱਚ ਹੀ ਸੀ ਹੁਣ ਜਿਹੜਾ ਬੰਦਾ ਪਰਮਾਤਮਾ ਨੂੰ ਪਿਆਰ ਕਰੇਗਾ ਉਹ ਹਰੇਕ ਦੇ ਨਾਲ ਪਿਆਰ ਕਰੇਗਾ ਕਿਸੇ ਦਾ ਮਾੜਾ ਨਹੀਂ ਕਰ ਸਕਦਾ ਬੰਦਾ ਕਵੇ ਰੱਬ ਸਾਰਿਆਂ ਚ ਹੈ ਫਿਰ ਠੱਗੀ ਕਿਵੇਂ ਕਰੋਗੇ ਬੇਈਮਾਨੀ ਕਿਵੇਂ ਕਰੋਗੇ ਕਹਿਣਾ ਧੋਖਾ ਕਿਵੇਂ ਕਰੋਗੇ ਧੋਖਾ ਕਰਨ ਲਈ ਰੱਬ ਨਹੀਂ ਧੋਖਾ ਕਰਨ ਲਈ ਬੰਦਾ ਜੇ ਹੁਣ ਐ ਲੱਗੇ ਵੀ ਪ੍ਰਮਾਤਮਾ ਦਾ ਰੂਪ ਹੈ ਉਹ ਤਾਂ ਧੋਖਾ ਬੰਦਾ ਕਿਵੇਂ ਕਰ ਸਕਦਾ ਕਰ ਹੀ ਨਹੀਂ ਸਕਦਾ ਜਦੋਂ ਭਾਈ ਕਨਈਏ ਨੂੰ ਗੁਰੂ ਗੋਬਿੰਦ ਸਿੰਘ ਸਾਹ ਰਿਆਂ ਚ ਦਿਸਣ ਲੱਗੇ ਫਿਰ ਇਦਾਂ ਕਿਵੇਂ ਕਹਿ ਸਕਦਾ ਮੈਂ ਪਾਣੀ ਨਹੀਂ ਪਲਾਉਣਾ ਨਾ ਕਿਵੇਂ ਕਰ ਸਕਦਾ ਫਿਰ ਤੇ ਹਰ ਕੋਈ ਨਹੀਂ ਪਲਾਉਣਾ ਸੋ ਇਸ ਕਰਕੇ ਪਿਆਰ ਦਾ ਰੰਗ ਐਸਾ ਲੱਗਿਆ ਜਦ ਰਾਮ ਨਾਮ ਚਿਤ ਲਗਾ ਅੱਗੇ ਸੁਣੋ ਬਾਜੀਗਰ ਟੰਕ ਬੁਝਾਈ ਸਭ ਖਲਕ ਤਮਾਸ਼ੇ ਆਈ ਕਹਿੰਦੇ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਬਾਜੀਗਰ ਪਿੰਡਾਂ ਦੇ ਵਿੱਚ ਬਾਜ਼ੀਆਂ ਪਾਉਣ ਆਉਂਦੇ ਹੁੰਦੇ ਸੀ ਡੁਗਡਗੀ ਵਜਾਉਂਦੇ ਸੀ ਲੋਕ ਇਕੱਠੇ ਹੋ ਜਾਂਦੇ ਸੀ ਸਭ ਖਲਕ ਤਮਾਸ਼ੇ ਆਈ ਕਹਿੰਦਾ ਏਦਾਂ ਹੀ ਪਰਮਾਤਮਾ ਵੱਡੇ ਬਾਜੀਗਰ ਨੇ ਖੇਡ ਰਚਾਈ ਏ ਸਾਰੀ ਅੱਗੇ ਬਾਜੀਗਰ ਸਵਾਗ ਉਸਕੇ ਲਾ ਆਪਣੇ ਰੰਗ ਰਵੇ ਇਕੱਲਾ ਤੇ ਬਾਜੀਗਰ ਡੁਬਡਗੀ ਵਜਾ ਕੇ ਲੋਕਾਂ ਨੂੰ ਇਕੱਠੇ ਵੀ ਕਰ ਲੈਂਦਾ ਹੈ ਤੇ ਕਦੇ-ਕਦੇ ਫਿਰ ਸਾਰਾ ਸਮਾਨ ਸਵਾਗ ਇਕੱਠਾ ਜਾ ਕਰਕੇ ਲਪੇਟ ਕੇ ਇਕੱਲਾ ਹੀ ਹੋ ਜਾਂਦਾ ਆਪਣੀ ਮਸਤੀ 'ਚ ਫਿਰ ਤੁਰਿਆ ਜਾਂਦਾ ਹੈ ਕਹਿੰਦੇ ਕਦੇ-ਕਦੇ ਇੰਨਾ ਦੁਨੀਆ ਇਕੱਠੀ ਕਰ ਲੈਂਦਾ ਕਦੇ-ਕਦੇ ਕੱਲਾ ਹੋ ਜਾਂਦਾ ਪਰਮਾਤਮਾ ਕਹਿੰਦੇ ਕਦੇ-ਕਦੇ ਸਰਬਵਿਆਪੀ ਹੋ ਕੇ ਫੈਲਦਾ ਹੈ ਕਦੇ ਬੰਦਿਆਂ ਦਾ ਰੂਪ ਧਾਰ ਲੈਂਦਾ ਕਦੇ-ਕਦੇ ਕਦੇ-ਕਦੇ ਧੂਆ ਹੀ ਬਣ ਜਾਂਦਾ ਅਰਬਦ ਨਰਬਦ ਤੁੰਦਕਾਰਾ ਹੋ ਜਾਂਦਾ ਕਦੇ ਕਹਿੰਦੇ ਧੁੰਦ ਬਣ ਜਾਂਦਾ ਜੀ ਕਰਦਾ ਗੈਸਾਂ ਤੋਂ ਆਪਣੇ ਆਪ ਨੂੰ ਬਣਾ ਲੈਂਦਾ ਫਿਰ ਹੌਲੀ-ਹੌਲੀ ਆਪ ਹੀ ਫੈਲਦਾ ਜਾਂਦਾ ਉਹਨੇ ਫੈਲਣਾ ਹੈ ਉਹਨੇ ਆਉਣਾ ਹੈ ਤੈਨੂੰ ਤੇ ਉਹਨੇ ਜਰੀਆ ਬਣਾਇਆ ਕੁਦਰਤ ਨੇ ਜਿੱਦਣ ਤੇਰੇ ਪੁੱਤ ਦਾ ਰੂਪ ਧਾਰਨਾ ਹੁੰਦਾ ਨਾ ਉਹਨੇ ਤੈਨੂੰ ਤੇ ਤੇਰੇ ਘਰ ਵਾਲੀ ਨੂੰ ਵਰਤਿਆ ਤੈਨੂੰ ਤੇ ਤੇਰੇ ਤੇ ਤੇਰੇ ਤੇ ਤੇਰੇ ਘਰ ਵਾਲੀ ਦੇ ਸਰੀਰ ਨੂੰ ਜੂਜ ਕਰਕੇ ਕੁਦਰਤ ਨੇ ਆ ਆ ਜਿਹੜੀ ਕੁਦਰਤ ਐ ਨਾ ਇਹ ਖਾਣਾ ਖਾਦਾ ਸਰੀਰ ਬਣ ਗਿਆ ਬਲੱਡ ਬਣ ਗਿਆ ਰਸ ਬਣ ਗਿਆ ਬਿੰਦ ਬਣ ਗਿਆ ਤੈਨੂੰ ਪਤਾ ਹੀ ਨਹੀਂ ਲੱਗਾ ਉਹ ਜਿੰਨੀ ਤਾਕਤ ਬਣੀ ਆਪਣੇ ਆਪ ਤੈਨੂੰ ਵਰਤ ਕੇ ਅਗਲਾ ਰੂਪ ਧਾਰ ਲਿਆ ਜਿੱਦਣ ਉਹਦਾ ਜੀ ਕਰਦਾ ਜਿੰਨੇ ਮਰਜ਼ੀ ਰੂਪ ਧਾਰੀ ਜਾਂਦਾ ਧਾਰੀ ਜਾਂਦਾ ਉਹ ਤੇਰੇ ਬੱਚਿਆਂ ਦੇ ਰੂਪ ਦੇ ਵਿੱਚ ਅੱਗੇ ਤੋਂ ਅੱਗੇ ਫੈਲ ਹੀ ਜਾਂਦਾ ਤੈਨੂੰ ਤੇ ਵਰਤਦਾ ਹੈ ਬਸ ਜਿੱਦਣ ਉਹਨੇ ਬਣਾਉਣਾ ਹੁੰਦਾ ਫਿਰ ਬਣਾ ਲੇ ਜਿੱਦਣ ਖਤਮ ਕਰਨਾ ਹੁੰਦਾ ਖਤਮ ਕਰ ਲੇ ਕਹਿੰਦੇ ਆਪਣੇ ਆਪ ਨੂੰ ਸਮੇਟ ਲੈਂਦਾ ਹੈ ਕਥਨੀ ਕੈ ਪਰਮ ਉਹ ਨਾ ਜਾਈ ਸਭ ਕਥ ਕਤ ਰਹੀ ਲੋਕਾਈ ਕਹਿੰਦੇ ਇਹ ਕਥਨੀ ਨਾਲ ਗੱਲਾਂ ਬਾਤਾਂ ਨਾਲ ਇਹ ਜਿਹੜਾ ਸ਼ਬਦ ਹੈ ਇਹਨੂੰ ਕਥ ਲਿਆ ਕਥਨੀ ਬੋਲਣਾ ਗੱਲਾਂ ਕਰਨੀਆਂ ਸ਼ਬਦ ਨੂੰ ਗਾਓ ਇੱਧਰ ਸੁਣੋ ਸ਼ਬਦ ਨੂੰ ਗਾਓ ਚਾਹੇ ਦੀ ਕਥਾ ਕਰ ਲੋ ਚਾਹੇ ਦਾ ਸ਼ਬਦ ਦਾ ਕੀਰਤਨ ਕਰ ਲੋ ਆਪਾਂ ਸ਼ੁਰੂ ਚ ਕੀਰਤਨ ਕੀਤਾ ਇਹਦੇ ਨਾਲ ਕਹਿੰਦੇ ਭਰਮ ਮਿਟ ਜਾਂਦਾ ਤੇ ਤੈਨੂੰ ਦਰਖਤ ਰੱਬ ਲੱਗਣ ਲੱਗ ਜੂ ਨਾ ਗੱਲਾਂ ਨਾਲ ਥੋੜਾ ਹੋ ਜਾਂਦਾ ਇਹਦੇ ਲਈ ਮਿਹਨਤ ਕਰਨੀ ਪੈਂਦੀ ਪ੍ਰੈਕਟਿਸ ਕਰਨੀ ਪੈਂਦੀ ਅਭਿਆਸ ਕਰਨਾ ਪੈਂਦਾ ਸਾਧਨਾ ਕਰਨੀ ਪੈਂਦੀ ਤਾਂ ਮਾਈਂਡ ਜਿਹੜਾ ਹੈ ਉਹ ਦਰਖਤ ਚੋਂ ਪਰਮਾਤਮਾ ਵੇਖ ਸਕਦਾ ਤੇ ਆਪਾਂ ਗੱਲਾਂ ਕਰੀਏ ਵੀ ਗੱਲਾਂ ਕਰਕੇ ਬੜਾ ਆਨੰਦ ਆ ਜਾਣਾ ਗੱਲਾਂ ਨਾਲ ਤਾਂ ਤੇ ਕੀਰਤਨ ਦਾ ਆਨੰਦ ਹੈ ਸਾਜਾਂ ਦਾ ਆਨੰਦ ਸਾਜਾਂ ਦਾ ਆਵਾਜ਼ਾਂ ਦਾ ਆਨੰਦ ਹੁੰਦਾ ਹੈ ਆਨੰਦ ਤੇਰੇ ਆਪਣੇ ਆਪ ਚ ਆਉਣਾ ਚਾਹੀਦਾ ਹੈ ਇਹ ਤੇ ਡਿਪੈਂਡ ਆਨੰਦ ਹੈ ਮੈਂ ਦਵਾਨ ਚ ਜਾਂਦਾ ਮੈਨੂੰ ਬੜਾ ਮਜ਼ਾ ਆਉਂਦਾ ਹੈ ਫਿਰ ਤੇਰਾ ਕੀ ਹੋਇਆ ਤੂੰ ਆਪਣੇ ਆਪ ਚ ਰਹਿ ਆਨੰਦ ਆਵੇ ਦਵਾਨ ਸੁਣ ਰੇ ਆਨੰਦ ਆ ਰਿਹਾ ਦਵਾਨ ਨਹੀਂ ਵੀ ਸੁਣ ਰੇ ਤਾਂ ਵੀ ਆ ਰਿਹਾ ਪਰਮੇਸ਼ਵਰ ਦਵਾਰ ਆਇਆ ਤਾਂ ਵੀ ਆਨੰਦ ਆ ਰਿਹਾ ਜੇ ਘਰੇ ਬੈਠੇ ਆ ਫਿਰ ਵੀ ਆ ਰਿਹਾ ਕੰਮ ਕਰਦੇ ਆ ਤਾਂ ਵੀ ਆ ਰਿਹਾ ਖੇਤੀ ਕਰਦੇ ਆ ਤਾਂ ਵੀ ਆ ਰਿਹਾ ਡਿਊਟੀ ਤੇ ਜਾਂਦੇ ਆ ਫਿਰ ਵੀ ਬਹੁਤ ਆਨੰਦ ਆ ਸਾਨੂੰ ਇਦਾਂ ਰਹਿਣਾ ਪੈਂਦਾ ਅਸੀਂ ਟ੍ਰੇਨਡ ਹੋਣਾ ਹੁੰਦਾ ਮੈਂ ਕਹਾਂ دیਵਾਨ ਲਾ ਰਿਹਾ ਆ ਆਨੰਦ ਆ ਰਿਹਾ دیਵਾਨ ਨਹੀਂ ਲਾ ਰਿਹਾ ਫਿਰ ਵੀ ਆ ਰਿਹਾ ਇਦਾਂ ਆਨੰਦ ਨਾਲ ਚੈਦਾ ਬੰਦਾ ਹਰ ਵੇਲੇ ਮਸਤ ਰਹਿਣਾ ਚਾਹੀਦਾ ਸਦਾ ਆਨੰਦ ਰਹੇ ਦਿਨ ਰਾਤ ਹੀ ਹੋਣਾ ਚਾਹੀਦਾ ਕਦੇ ਕਦੇ ਨਹੀਂ ਤੇ ਜੇ ਅਸੀਂ ਕਈ ਇਹ ਵੀ ਗੱਲਾਂ ਕਰ ਕਰਕੇ ਕਥਾ ਕਰ ਕਰਕੇ ਕਥਾ ਸੁਣ ਕੇ ਨਹੀਂ ਹੋਣਾ ਕਦੇ ਨਹੀਂ ਹੋਣਾ ਕਬੀਰ ਜੀ ਕਦੇ ਝੂਠ ਨਹੀਂ ਬੋਲਦੇ ਗੁਰਬਾਣੀ ਝੂਠੀ ਨਹੀਂ ਹੋ ਸਕਦੀ ਬੰਦਾ ਝੂਠਾ ਹੋ ਸਕਦਾ ਗੁਰੂ ਸਾਹਿਬ ਨੇ ਜਿਹੜਾ ਬਚਨ ਕੀਤਾ ਨਾ ਇੱਥੇ ਵੀ ਸਭ ਕਥ ਕਥ ਰਹੀ ਲੁਕਾਈ ਦੁਨੀਆ ਹੀ ਗੱਲਾਂ ਕਰੀ ਜਾਂਦੀ ਕਹਿੰਦੇ ਕੱਲਾ ਨਾਲ ਕਿਤੇ ਭਰਮ ਦੂਰ ਹੋ ਜਾਂਦਾ ਏ ਭਲੇਖੇ ਐਦਾਂ ਗੱਲਾਂ ਨਾਲ ਦੂਰ ਹੋ ਜਾਂਦਾ ਸਾਹਮਣੇ ਅੰਬ ਪਿਆ ਹੈ ਲੈ ਤੂੰ ਖਾਣ ਤੋਂ ਬਿਨਾ ਕਿਵੇਂ ਪਤਾ ਲੱਗੂ ਇਹਦਾ ਸਵਾਦ ਕਿਹੜਾ ਜਿੰਨਾ ਮਰਜ਼ੀ ਗੱਲਾਂ ਕਰੀਂ ਅੰਬ ਬੜਾ ਮਿੱਠਾ ਅੰਬ ਬੜਾ ਮਿੱਠਾ ਅੰਬ ਬੜਾ ਕਈ ਕੀ ਹੋਣਾ ਤੈਨੂੰ ਖਾਣਾ ਪੈਣਾ ਹੈ ਤੈਨੂੰ ਪ੍ਰੈਕਟਿਸ ਕਰਨੀ ਪੈਣੀ ਹੈ ਤੈਨੂੰ ਬੈਠਣਾ ਪੈਣਾ ਹੈ ਮਨ ਟਿਕਾਉਣਾ ਪੈਣਾ ਹੈ ਕਰਮ ਸ਼ੁੱਧ ਕਰਨੇ ਪੈਣਗੇ ਮਨ ਸ਼ੁੱਧ ਕਰਨਾ ਪੈਣਾ ਫੇਰ ਗੱਲ ਬਣੂ ਅਗਲੀ ਪੰਕਤੀ ਜਾ ਕੋ ਗੁਰੂ ਮੁਖ ਆਪ ਬੁਝਾਈ ਤਾਂ ਕੇ ਹਿਰਦ ਰਹਿ ਆ ਸਮਾਈ ਕਹਿੰਦੇ ਜਿਦੇ ਤੇ ਗੁਰੂ ਦੇ ਰਾਹੀ ਕਿਤੇ ਕਿਰਪਾ ਹੋਵੇ ਉਹਦੇ ਹਿਰਦੇ ਚ ਸਦਾ ਹੀ ਸਮਾਇਆ ਰਹਿੰਦਾ ਸਾਡੇ ਤੇ ਹਿਰਦੇ ਚ ਆਇਆ ਤੇ ਗਿਆ ਥੋੜਾ ਜਾ ਚਿਰ ਪਿਆਰ ਜਿਹਾ ਬਣਿਆ ਫਿਰ ਟੁੱਟ ਗਿਆ ਥੋੜਾ ਜਾ ਚਿਰ ਲਗਨ ਜੀ ਲੱਗੀ ਫਿਰ ਟੁੱਟ ਗਈ ਥੋੜਾ ਜਾ ਚਿਰ ਚਾਹ ਪੈਦਾ ਹੋਇਆ ਫਿਰ ਟੁੱਟ ਗਿਆ ਅਰੇ ਇਥੇ ਕਬੀਰ ਜੀ ਕਹਿੰਦੇ ਨੇ ਸਦਾ ਹੀ ਸਮਾਇਆ ਰਹਿੰਦਾ ਫਿਰ ਉਹ ਪਿਆਰ ਘਟਦਾ ਥੋੜਾ ਸਾਡਾ ਤੇ ਸਾਰਿਆਂ ਨਾਲ ਹੀ ਥੋੜਾ ਚਿਰ ਬਣਦਾ ਫਿਰ ਟੁੱਟ ਜਾਂਦਾ ਬਣਦਾ ਫਿਰ ਟੁੱਟ ਜਾਂਦਾ ਕਹਿੰਦੇ ਪਿਆਰ ਐਸਾ ਬਣਦਾ ਫਿਰ ਐਸੀ ਮਾਦੋ ਖਿੰਚ ਤਣੀ ਖਿੱਚ ਕੇ ਕਹਿੰਦੇ ਟਣੀ ਐ ਤੋਰੀ ਨਾ ਟੁੱਟੈ ਛੋਰੀ ਨਾ ਛੁੱਟੈ ਐਸੀ ਮਾਦੋ ਖਿੰਚ ਤਣੀ ਖਿੰਚ ਤਣੀ ਐਸੀ ਪਿੰਡੀ ਗੱਟ ਪੈਂਦੀ ਹੈ ਐਸਾ ਰਿਸ਼ਤਾ ਕਾਇਮ ਹੋ ਜਾਂਦਾ ਐਸੀ ਐਸਾ ਜੋੜ ਜੁੜ ਜਾਂਦਾ ਐਸਾ ਮੇਲ ਹੋ ਜਾਂਦਾ ਐਸਾ ਜੋੜ ਜੁੜ ਜਾਂਦਾ ਫਿਰ ਉਹ ਦੁਨੀਆ ਤੋੜਨਾ ਚਾਹੁੰਦੀ ਹੈ ਦੁਨੀਆ ਛਡਾਉਣਾ ਚਾਹੁੰਦੀ ਹੈ ਨਾ ਉਹ ਲੋਕਾਂ ਦੇ ਛਡਾਇਆ ਤੇ ਪ੍ਰੀਤ ਛੁੱਟਦੀ ਹੈ ਤੇ ਨਾ ਤੋੜਿਆਂ ਤੇ ਟੁੱਟਦੀ ਹੈ ਛੋੜੀ ਨਾ ਛੁੱਟਾ ਐਸੀ ਮਾਦੋ ਖਿੰਚ ਖਿੰਚ ਫਿਰ ਉਹ 5 4 ਮਿੰਟ ਦਾ ਰਸ ਜੀ ਹੁੰਦਾ ਫਿਰ ਸਦਾ ਬਣਿਆ ਰਹਿੰਦਾ ਬੰਦਾ ਕਵੇ ਸਦਾ ਹੀ ਆਨੰਦ ਬਣਿਆ ਰਹਿੰਦਾ ਫਿਰ ਇਹਦਾ ਮਤਲਬ ਸਦਾ ਹੀ ਪ੍ਰਮਾਤਮਾ ਤੈਨੂੰ ਫੀਲ ਹੁੰਦਾ ਤੇਰਾ ਮਨ ਸਦਾ ਲਈ ਸ਼ੁੱਧ ਹੋ ਗਿਆ ਤੇ ਜੇ ਸਦਾ ਲਈ ਆਨੰਦ ਨਹੀਂ ਆਉਂਦਾ ਮਨ ਮੈਲ ਹੈ ਹਮੇਸ਼ਾ ਜੇ ਦੁਖੀਆਂ ਤੇ ਮੈਲੇ ਮਨ ਕਰਕੇ ਦੁਖੀ ਨੇ ਦੱਸ ਉਹ ਵੱਡੀ ਗੱਡੀ ਲਿਆ ਆ ਮੈਂ ਤਾਂ ਦੁਖੀਆਂ ਗੱਡੀ ਕਰਕੇ ਨਹੀਂ ਉਹ ਗੱਡੀ ਦੇ ਨਾਲ ਅੰਦਰ ਜੈਲ ਸਰੂਪੀ ਮੈਲ ਹੈ ਤਾਂ ਦੁਖੀਆਂ ਗੱਡੀ ਤੈਨੂੰ ਕੀ کہہ ਰਹੀ ਹੈ ਅੰਦਰ ਸਾੜਾ ਨਾ ਕਰੇ ਤੇ ਗੱਡੀ ਤੇ ਵਧੀਆ ਲੱਗਦੀ ਖੜੀ ਹੈ ਚਿੱਟੇ ਰੰਗ ਦੀ ਕਾਲੇ ਰੰਗ ਦੀ ਉਹ ਤੇ ਤੈਨੂੰ ਦੁਖੀ ਕਿਵੇਂ ਕਰੂ ਦੁਖੀ ਨਹੀਂ ਕਰ ਸਕਦੀ ਗੱਡੀ ਤੇਨੂੰ ਕਿਵੇਂ ਦੁਖੀ ਕਰ ਸਕਦੀ ਉਹ ਰਬੜ ਦੇ ਟਾਇਰ ਨੇ ਲੋਹਾ ਹੈ ਪੇਂਟ ਹੋਇਆ ਉਹ ਤੈਨੂੰ ਦੁਖੀ ਕਿਵੇਂ ਕਰ ਸਕਦਾ ਇਹਦਾ ਮਤਲਬ ਉਹ ਗੱਡੀ ਦੇ ਨਾਲ ਤੇਰੇ ਅੰਦਰ ਜਿਹੜੀ ਸਾੜੇ ਦੀ ਮੈਲ ਪਈ ਹੈ ਤੈਨੂੰ ਉਹ ਦੁਖੀ ਕਰਦੀ ਸਾਹਮਣੇ ਕੋਈ ਬੰਦਾ ਤੁਰਿਆ ਜਾਂਦਾ ਤੂੰ ਕਹਿੰਦਾ ਮੈਂ ਇਹ ਦੁਖੀ ਕਰ ਰਿਹਾ ਨਹੀਂ ਉਹ ਬੰਦੇ ਨਾਲ ਜਿਹੜੀ ਤੇਰੀ ਦੁਸ਼ਮਣੀ ਹੈ ਤੈਨੂੰ ਉਹ ਦੁਖੀ ਕਰਦੀ ਹੈ ਵੈਰ ਹੈ ਜਿਹੜਾ ਉਹ ਦੁਖੀ ਕਰਦਾ ਬੰਦਾ ਕਿਵੇਂ ਦੁਖੀ ਕਰ ਸਕਦਾ ਬੰਦਾ ਤੇ ਬੋਲ ਹੀ ਨਹੀਂ ਰਿਹਾ ਪਰ ਤੇਨੂੰ ਦੁਖੀ ਲੱਗ ਦੁੱਖ ਲੱਗਿਆ ਦੁੱਖ ਤਾਂ ਲੱਗਦਾ ਕਿ ਉਹਦੇ ਅੰਦਰ ਉਹਦੇ ਪ੍ਰਤੀ ਅੰਦਰ ਜੈਲਸ ਸਾੜਾ ਕੋਈ ਬਦਲਾ ਲੈਣਾ ਉਹਦੇ ਤੋਂ ਦੁਸ਼ਮਣੀ ਹੈ ਉਹ ਦੁਖੀ ਕਰਦੀ ਕੋਈ ਵੀ ਦੁਨੀਆ ਦੇ ਵਿੱਚ ਬੰਦੇ ਜਿੰਨੇ ਬੰਦੇ ਦੁਨੀਆ 'ਚ ਦੁਖੀ ਨੇ ਆਪਣੀ ਮੈਲ ਕਰਕੇ ਦੁਖੀ ਨੇ ਆਪਣੀ ਮੈਲ ਸਾਡੇ ਔਗਣ ਸਾਨੂੰ ਦੁਖੀ ਕਰਦਾ ਨਹੀਂ ਤੇ ਕਦੇ ਅਸੀਂ ਦੁਖੀ ਹੋ ਹੀ ਨਹੀਂ ਸਕਦੇ ਇੱਕ ਬੰਦਾ ਕਦੇ ਬੰਦਾ ਦੁੱਖ ਸਰੂਪ ਥੋੜਾ ਹੈ ਤੇ ਆਨੰਦ ਸਰੂਪ ਹੈ ਬੰਦਾ ਪਰਮਾਤਮ ਸਰੂਪ ਹੈ ਤੇ ਦੁਖੀ ਇਹ ਆਪਣੇ ਔਗਣਾ ਕਰਦੀ ਹੈ ਕਿਸੇ ਦੀ ਗੱਡੀ ਵੇਖ ਕੇ ਸੜੀ ਜਾਂਦਾ ਕਿਸੇ ਦੇ ਬੱਚੇ ਵੇਖ ਕੇ ਸੜੀ ਜਾਂਦਾ ਕਿਸੇ ਦੇ ਜਿਆਦਾ ਨੰਬਰ ਵੇਖ ਕੇ ਸੜੀ ਜਾਂਦਾ ਕਿਸੇ ਦਾ ਕੈਨੇਡਾ ਦਾ ਵੀਜ਼ਾ ਵੇਖ ਕੇ ਸੜੀ ਜਾਂਦਾ ਕਿਸੇ ਨੂੰ ਅਮਰੀਕਾ ਵੇਖ ਕੇ ਕਿਸੇ ਦੀ ਕੋਠੀ ਪਈ ਵੇਖ ਕੇ ਸੜੀ ਜਾਂਦਾ ਇਸ ਕਰਕੇ ਪ੍ਰੋਬਲਮ ਜਿਹੜੀ ਹੈ ਇਹ ਗੱਡੀਆਂ ਕੋਠੀਆਂ ਕੈਨੇਡਾ ਜਾਂ ਬੰਦਿਆਂ ਦੀ ਨਹੀਂ ਪ੍ਰੋਬਲਮ ਸਾਡੇ ਅੰਦਰ ਦੀ ਮੈਲ ਤੇ ਕੱਢਣਾ ਕੀ ਹੈ ਮੈਲ ਮੈਲ ਕੱਢਦੇ ਤੂੰ ਤੇ ਸਦਾ ਹੀ ਆਨੰਦ ਸਰੂਪ ਪਰਮਾਤਮਾ ਸਰੂਪ ਹੀ ਹੋਰ ਕੀ ਰੱਬ ਕਾ ਨੂੰ ਲੱਭਣਾ ਰੱਬ ਤੇ ਹੈਗਾ ਹੀ ਨਹੀਂ ਤੂੰ ਰੱਬ ਸੀ ਨਿਕਿਆ ਜਹਾ ਹੁੰਦਾ ਜਿਹੜਾ ਮਰਜ਼ੀ ਚੁੱਕੀ ਫਿਰਦਾ ਸੀ ਤੂੰ ਰੱਬ ਹੀ ਤੇ ਹੈਂ ਜਿਵੇਂ ਜਿਵੇਂ ਮੈਲ ਆ ਪਾਲੀ ਤੂੰ ਪੜਦਾ ਬਹਿ ਗਿਆ ਤੇਰੇ ਤੇ ਪਰਮਾਤਮਾ ਵਿੱਚ ਪੜਦਾ ਪਈਆ ਰੱਬ ਤੇ ਤੂੰ ਹੈਗਾ ਸੀ ਦੁਸ਼ਮਣ ਚੁੱਕਲੇ ਬਗਾਨਾ ਛੁੱਕਲੇ ਤੈਨੂੰ ਤੇ ਇੱਕ ਅਮਰੂਦ ਖੁਸ਼ ਕਰ ਦਿੰਦਾ ਸੀ ਤਿੰਨ ਚਾਰ ਸਾਲ ਦਾ ਸੀ ਜਦੋਂ ਤੀ ਇੱਕ ਅਮਰੂਦ ਨਾਲ ਖੁਸ਼ ਹੋ ਜਾਂਦਾ ਸੀ ਤੂੰ ਹੁਣ ਪੇਟੀ ਸੇਬਾਂ ਦੀ ਲਿਆ ਦੀਏ ਤਾਂ ਨਹੀਂ ਹੁੰਦਾ ਕਿਉਂਕਿ ਉਦੋਂ ਤੂੰ ਪਰਮਾਤਮ ਸਰੂਪ ਸੀ ਅਮਰੂਦ ਵੀ ਤੇਰੇ ਲਈ ਸਭ ਕੁਝ ਸੀ ਹੁਣ ਤੈਨੂੰ ਦੁਨੀਆ ਭਰ ਤੇ ਖਡਾਉਣੇ ਲਿਆ ਦੀਏ ਤੈਨੂੰ ਕਿਸੇ ਵਧੀਆ ਚਿੜੀਆ ਘਰ ਚ ਲੈ ਚਲਦੇ ਆਂ ਜੂਚ ਲੈ ਚਲਦੇ ਆਂ ਤੂੰ ਖੁਸ਼ ਨਹੀਂ ਹੁੰਦਾ ਉਦੋਂ ਇੱਕ ਤਿਤਲੀ ਤੈਨੂੰ ਖੁਸ਼ ਕਰ ਦਿੰਦੀ ਸੀ ਤਿਤਲੀ ਬਣ ਜਾਂਦਾ ਸੀ ਤੂੰ ਮਨ ਮੈਲਾ ਨਹੀਂ ਸੀ ਨਾ ਜਦੋਂ ਤਿਤਲੀ ਵੇਖ ਲਈ ਉਹ ਉਹਦੇ ਮਗਰ ਹੀ ਫਿਰਿਆ ਇਹਦਾ ਮਤਲਬ ਮੈਲਾ ਨਹੀਂ ਸੀ ਮਨ ਤਿਤਲੀ ਵੀ ਨਜ਼ਾਰਾ ਦਿੰਦੀ ਸੀ ਹੁਣ ਵੱਡੇ ਵੱਡੇ ਜੂ ਚ ਲੈ ਲੈ ਜੋ ਤਾਂ ਵੀ ਤੂੰ ਹਾਥੀ ਵੇਖੇ ਸ਼ੇਰ ਵੇ ਤੂੰ ਵੇਖੀ ਜਾਂਦਾ ਵੀ ਕੀ ਹਾਥੀ ਕੀ ਸ਼ੇਰ ਉਦੋਂ ਤਿਤਲੀ ਵੀ ਵਧੀਆ ਲੱਗਦੀ ਸੀ ਮਨ ਸ਼ੋਤ ਸੀ ਹੁਣ ਕੀ ਕਰੀਏ ਤੈਨੂੰ ਜੂਬ ਖਾਈਏ तितਲੀਆਂ ਵਿਖਾਈਏ ਕਿ ਤੇਰਾ ਮਨ ਸ਼ੁੱਧ ਕਰੀਏ ਮਨ ਸ਼ੁੱਧ ਕਰੋ ਫਿਰ ਤੇ ਨਜ਼ਾਰਾ ਹੀ ਨਜ਼ਾਰਾ ਮਸਲਾ ਤੇ ਮਨ ਸ਼ੁੱਧ ਕਰ ਮੈਲਾ ਤੇ ਮਾਨ ਕਿਸੇ ਬੰਦੇ ਦੀ ਅੱਖ ਵਿੱਚ ਕੱਖ ਪੈ ਗਿਆ ਉਹਨੂੰ ਦਿਸਦਾ ਹੀ ਕੁਝ ਨਹੀਂ ਹੁਣ ਸਾਰਾ ਕੁਝ ਠੀਕ ਕਰੋ ਮੈਨੂੰ ਮੈਨੂੰ ਦਿਸਦਾ ਨਹੀਂ ਪ੍ਰੋਬਲਮ ਤੇ ਤੇਰੀ ਅੱਖ ਚ ਪਏ ਕੱਖ ਦੀ ਹੈ ਉਹਨੂੰ ਕੱਢੋ ਉਹ ਮੈਲ ਕੱਢੀ ਨਹੀਂ ਕੱਖ ਕੱਢਿਆ ਨਹੀਂ ਫਿਰ ਦੱਸਣਾ ਕਿ ਇਦਾਂ ਹੀ ਬੰਦਾ ਜਦੋਂ ਮੈਲ ਆਪਣੀ ਕੱਢਦਾ ਤੇ ਪਰਮਾਤਮਾ ਤੇ ਉਹਨੂੰ ਦਿਸੂ ਉਹ ਦਿਸੂ ਹੀ ਜਾਂਦਾ ਸੀ ਉਹ ਤੇ ਮੈਲ ਪਾ ਲਈ ਉਹ ਮੈਲ ਹੈ ਬਸ ਉਹ ਮੈਲ ਜਦੋਂ ਨਿਕਲ ਗਈ ਪੈ ਕਿਆਂ ਦੇਸ ਲਾਈਆਂ ਨੈਣੀ ਪਾਪ ਕਾ ਸ਼ਿੰਗਾਰੋ ਉਹ ਸ਼ਿੰਗਾਰ ਜਦੋਂ ਹੁੰਦਾ ਮੈਲ ਲੈਂਦੀ ਹੈ ਫਿਰ ਆਪੇ ਗੱਲ ਬਣ ਜਾਈ ਸ਼ਬਦ ਰਹਿ ਗਿਆ ਕਹਿੰਦੇ ਜਾ ਕੋ ਗੁਰਮੁਖ ਆਪ ਬੁਝਾਈ ਤਾਂ ਕਹਿ ਹਿਰਦੈ ਰਹਿਆ ਸਮਾਈ ਸਦਾ ਹੀ ਸਮਾਇਆ ਰਹਿੰਦਾ ਦੋ ਚਾਰ ਮਿੰਟਾਂ ਲਈ ਨਹੀਂ ਸਦਾ ਹੀ ਗੱਲ ਬਣੀ ਰਹਿੰਦੀ ਹੈ ਹਾਂ ਪੜ ਗੁਰ ਕਿੰਚਤ ਕਿਰਪਾ ਕੀਨੀ ਸਭ ਤਨ ਮਨ ਦੇ ਹਰ ਲੀਨੀ ਕਿਦੇ ਤੇ ਗੁਰੂ ਦੀ ਕਿਰਪਾ ਹੋ ਗਈ ਉਹਦਾ ਤਨ ਤੇ ਉਹਦਾ ਮਨ ਚੰਗੇ ਪਾਸੇ ਲੱਗ ਗਿਆ ਉਹਦੀਆਂ ਗਲਤੀਆਂ ਨਿਕਲ ਗਈਆਂ ਕਮੀਆਂ ਖਤਮ ਹੋ ਗਈਆਂ ਹਾਂਜੀ ਕਹ ਕਬੀਰ ਰੰਗ ਰਤਾ ਮਿਲੇੋ ਜਗ ਜੀਵਨ ਦਾਤਾ ਕਬੀਰ ਜੀ ਕਹਿੰਦੇ ਨੇ ਮਨ ਰੰਗਿਆ ਜਾਂਦਾ ਹੈ ਤੇ ਜਗ ਜੀਵਨ ਦਾਤਾ ਕਹਿੰਦੇ ਮਿਲ ਜਾਂਦਾ ਹੈ ਫਿਰ ਜਿ ਜੀਵਨ ਸਦਾ ਹੀ ਬਣਿਆ ਰਹਿੰਦਾ ਐਸੀ ਪਦਵੀ ਮਿਲ ਜਾਂਦੀ ਹੈ ਅਬ ਤੋਂ ਜਾਏ ਚੜੇ ਸਿੰਘਾਸਨ ਮਿਲਹਿ ਸੰਗ ਪਾਣੀ RAM ਕਬੀਰਾ ਏਕ ਭਏ ਹੈ ਕੋ ਨ ਸਕੇ ਪ੍ਰਭ ਇੱਕ ਹੋ ਜਾਂਦਾ ਫਿਰ ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇਤੀ ਰਾਤੇ ਸੱਚਾ ਸੁਖ ਸੱਚੀ ਵਡਿਆਈ ਜਿਸਕੇ ਸੇ ਤਿੰਨ ਜੱਤੇ ਤਿੰਨ ਜੱਤੇ ਫਿਰ ਥੋੜੇ ਚਿਰ ਦਾ ਸੁੱਖ ਨਹੀਂ ਸੱਚਾ ਸੁੱਖ ਮਿਲਦਾ ਥੋੜੇ ਚਿਰ ਦੀਆਂ ਲੀਡਰੀਆਂ ਨਹੀਂ ਹੁੰਦੀਆਂ ਸੱਚੀ ਲੀਡਰੀ ਸੱਚੀ ਪਾਤਸ਼ਾਹੀ ਬਣਦੀ ਹੈ ਸੱਚੀ ਪਾਤਸ਼ਾਹੀ ਇਹ ਬਾਹਰ ਨਹੀਂ ਮਿਲਦੀ ਬੰਦਾ ਅੰਦਰੋਂ ਆਪਣੇ ਆਪ ਵਿੱਚ ਰੱਜਿਆ ਰੱਜਿਆ ਰਹਿੰਦਾ ਹੈ ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇ ਤੀਰਾ